ਆਂ ਜਾ ਰਹੀਆਂ ਵਾ ਸਕੂਲ ਦੇ ਵਿੱਚ ਜੋ ਕੇ ਪੰਚਾਇਤ ਦੇ ਨਾਲ ਸਾਰਾ ਸਟਾਫ ਜੋ ਕੇ ਮੈਡਮਾਂ ਦਾ ਉਹਨਾਂ ਦੇ ਜਾ ਕੇ ਮਤਲਬ ਪੁਰਾਣਾ ਵਿਰਸਾ ਜਿਹੜਾ ਵਾ ਇਹ ਯਾਦ ਕਰ ਰਹੇ ਆ ਤੇ ਪੁਰਾਣੇ ਵਿਰਸੇ ਨੂੰ ਫੇਰ ਥੋੜਾ ਜਿਹਾ ਉੱਭਰਨ ਦਾ ਮੌਕਾ ਮਿਲ ਰਿਹਾ ਵਾ ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਵਾ ਪਿੰਡ ਬਦਾਲਪੁਰ ਤੋਂ ਬਖਾਰੀ ਕੰਮ ਕੀਤਾ ਗਿਆ ਵਾ ਪਿੰਡ ਦੀ ਪੰਚਾਇਤ ਅਤੇ ਸਾਰਾ ਸਕੂਲ ਦਾ ਸਟਾਫ ਵੱਲੋਂ ਜਿਹੜਾ ਵਾ ਇੱਥੇ ਸਵਾਗਾ ਜੋ ਕੰਮ ਕੀਤਾ ਗਿਆ ਜੋ ਕਿ ਲਾਈਵ ਤਸਵੀਰਾਂ ਤੁਹਾਨੂੰ ਪਿੰਡ ਬਦਾਲਪੁਰ ਤੋਂ ਦਿਖਾ ਰਹੇ ਹਾਂ ਸਕੂਲ ਦੇ ਵਿੱਚ ਜਿਹੜੀਆਂ ਪੰਚਾਇਤ ਵੱਲੋਂ ਤੇ ਸਾਰੇ ਸਟਾਫ ਵੱਲੋਂ ਤੀਆਂ ਮਨਾਈਆਂ ਜਾ ਰਹੀਆਂ ਵਾ ਜੋ ਆਪਾਂ ਵਿਰਸਾ ਬੁਲਦੇ ਜਾ ਰਹੇ ਹਾਂ ਦਿਨ-ਦਿਨ ਉਹ ਅੱਜ ਵੀ ਵਿਰਸਾ ਜਿਹੜਾ ਦੁਬਾਰਾ ਜਿਹੜਾ ਇੱਥੇ ਕਾਇਮ ਕੀਤਾ ਜਾ ਰਿਹਾ ਲਾਈਵ ਆਪਣੇ ਪਿੰਡ ਦੀ ਪੰਚਾਇਤ ਅਤੇ ਸਟਾਫ ਦੇ ਨਾਲ ਗੱਲਬਾਤ ਤੁਹਾਨੂੰ ਲਾਈਵ ਤਸਵੀਰਾਂ ਪਿੰਡ ਬਦਾਲਪੁਰ ਤੋਂ ਹਾਂਜੀ ਸਾਹਿਬਾ ਸਰਪੰਚ ਸਾਹਿਬ ਹਾਂਜੀ ਜੋ ਵਾਦਿਓ ਤੁਹਾਡੇ ਕਿਥੋਂ ਬਣ ਗਿਆ ਇਹਦਾ ਫੋਟੋ ਕੁਰੀਆ ਕਿ ਆਪਾਂ ਤੀਆਂ ਪਿੰਡ ਮਹਾਰਪੁਰ ਸਕੂਲ ਦੇ ਵਿੱਚ ਗਏ ਸੀ ਜੀ ਤਾਂ ਸਾਡੀ ਮੈਡਮ ਹੈ ਡਿਜੀਟਲ ਪਿੰਡ ਸਰ ਤੇ ਲੰਸਰ ਕਰਨ ਸਹਾ ਕਰਦੇ ਕਿ ਆਪਾਂ ਤੁਸੀਂ ਆਪ ਮਿਲ ਕੇ ਬੰਦੇ ਬਣ ਗਿਆ ਸੀ ਜੀ ਵੀ ਮੈਂ ਮੈਡਮ ਨੂੰ ਤੁਸੀਂ ਸਾਹ ਕਿ ਕਿ ਮੈਂ ਕਿਉਂ ਨਾ ਪਿੰਡੋਂ ਕੁਝ ਬਣਾਇਆ ਗਿਆ ਤੇ ਮੈਡਮ ਹੱਲੇ ਨਾਲ ਸਾਡਾ ਪਹਲਾਇਆ ਜੀ ਤੇ ਤੀਆਂ ਦਾ ਫੋਟੋ ਪ੍ਰਿੰਟ ਮਰਾਇਆ ਅੱਛਾ ਜੀ ਪਹਿਲਾ ਪਹਿਲਾ ਕਿਦਾ ਨਾਮ ਮਰਾਇਆ ਗਿਆ ਕਿ ਮੈਡਮ ਦੇ ਨਾਮ ਤੇ ਸਾਡੇ ਸਟੂਡੈਂਟਾਂ ਦੇ ਨਾਲ ਜਾ ਚੁਕੇ ਨੇ ਸਾਰੇ ਫ੍ਰਿੰਟ ਵੱਲੋਂ ਮਤਲਬ ਬੀਬੀਆਂ ਦੇ ਕਲਾ ਸੱਲਾ ਬੀਬੀਆਂ ਨੇ ਬੀਬੀਆਂ ਦਾ ਪ੍ਰੋਗਰਾਮ ਕੀਤਾ ਕੱਲ੍ਹ ਅੱਛਾ ਜੀ ਤਾਂ ਇਹਨਾਂ ਨੂੰ ਸਾਡੀ ਸਾਡੀ ਅੱਜ ਹੀ ਧੰਨਵਾਦ ਕਰਦੇ ਆ ਜੀ ਪੰਚਾਇਤ ਦਾ ਜਿਹਨਾਂ ਨੇ ਸਾਡਾ ਸਾਥ ਦਿੱਤਾ ਆ ਤੇ ਸੂਹ ਸਟਾਫ ਜਿਹੜਾ ਉਹਨਾਂ ਨੇ ਵੀ ਬੱਚਾ ਨੂੰ ਕੱਲ ਹੀ ਪ੍ਰੋਗਰਾਮ ਰਿਕਿਆ ਤੇ ਬੱਚੇ ਜਿਵੇਂ ਗੱਲ ਕਰਦੇ ਸੀਗੇ ਕਿ ਐਸਾ ਪ੍ਰਯਾਸ ਵਾਰ ਤੀਆਂ ਦੀ ਉਹਨਾਂ ਨੇ ਗੱਲ ਕੀਤੀ ਤੇ ਪਹਿਲਾਂ ਤੀਆਂ ਮਨਾਇਆ ਜਾਂਦੀਆਂ ਸੀਗੀਆਂ ਤੇ ਬੱਚਾ ਨੇ ਵੀ ਉਹ ਘਾਰਾਂ ਪਰ ਰਹਿ ਕੇ ਸਾਨੂੰ ਵੀ ਸਰਭਚ ਮੈਂ ਜੀ ਸਾਨੂੰ ਵੀ ਦੱਸੋ ਕਿ ਕਿਹੜਾ ਮਨਾਉਂਦੇ ਸੀਗੇ ਪੂ பஞ்சਾਇਤ ਨੇ ਸਾਡਾ ਸਹਿਯੋਗ ਦਿੱਤਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਆ ਤੇ ਬੱਚਿਆਂ ਨੇ ਆਪਣੇ ਸਭਿਆਚਾਰ ਕੇ ਗੀਤ ਜਿਹੜੇ ਸੁਨੇ ਆ ਤੇ ਬੜੇ ਆਨੰਦਿਤ ਹੋਏ ਆ ਪਿੰਡ ਦੀ ਪੰਚਾਇਤ ਦੇ ਨਾਲ ਹੋਰ ਭਾਈਚਾਰਾ ਬੱਚਿਆਂ ਦੇ ਮਾਪੇ ਤੇ ਪਿੰਡ ਦੇ ਵਿੱਚੋਂ ਕਾਫੀ ਲੇਡੀਆਂ ਜਿਹੜੇ ਆ ਉਹਨਾਂ ਨੇ ਆਣ ਕੇ ਖੁਦ ਇੰਜੋਏ ਕੀਤਾ ਵਾ ਇਹ ਤੀਆਂ ਦੇ ਬਾਰੇ ਤੁਸੀਂ ਬੱਚਿਆਂ ਨੂੰ ਕੀ ਗਾਈਡ ਹੋਰ ਕਰ ਰਹੇ ਹੋ ਵੀ ਇਹ ਕਿਉਂ ਤੀਆਂ ਮਨਾਇਆ ਜਾ ਰਹੀਆਂ ਜਾਂ ਕਿਸ ਤਰ੍ਹਾਂ ਦੇ ਇਹ ਕੀ ਮਤਲਬ ਉਹਨਾਂ ਨੂੰ ਦੱਸਦੇ ਆ ਤੁਸੀਂ ਸਮਝਾਉਂਦੇ ਆ ਵੀ ਇਹ ਕੀ ਤੀਆਂ ਦਾ ਪਿਆਰ ਕਿਉਂ ਮਨਾਇਆ ਜਾਂਦਾ ਬਿਲਕੁਲ ਜਿਵੇਂ ਹੁਣ ਮੋਬਾਈਲ ਫੋਨ ਦੀ ਜਿਹੜੀ ਆ ਬੜੀ ਬੱਚਿਆਂ ਦੇ ਵਿੱਚ ਖੇਚਾ ਬੱਚੇ ਫੋਨ ਦੇ ਵਿੱਚੋਂ ਜੋਵੇਂ ਦੀ ਬਸ ਉਧਰੀ ਤੁਰੇ ਜਾ ਰਹੇ ਆ ਉਹ ਪਤਾ ਨਹੀਂ ਉਹ ਉਹ ਦੇਖਦੇ ਕੀ ਦੇਖਦੇ ਬੱਚੇ ਸੋ ਤੀ ਵੀ ਨਹੀਂ ਪੰਚਾਇਤ ਨਾਲ ਸਰਪੰਚ ਸਾਹਿਬ ਦੇ ਨਾਲ ਗੱਲ ਕਰਦੇ ਰਹਿੰਦੇ ਆ ਕਿਉਂਕਿ ਬੱਚਿਆਂ ਨੂੰ ਜਿਹੜਾ ਬਹੁਤ ਸੱਭਿਆਚਾਰ ਦੇ ਨਾਲ ਜੁੜਿਆ ਜਾਵੇ ਉਹਦੇ ਤਹਿਤ ਇਹ ਉਪਰਾਲਾ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਕਿਉਂਕਿ ਸਾਡਾ ਜਿਹੜਾ ਪੁਰਾਣਾ ਕਲਚਰ ਆ ਸਾਨੂੰ ਉਹਦੇ ਤੇ ਫੇਰ ਹੋਣਾ ਪੈਣਾ ਆ ਉਹ ਵਧੀਆ ਸੀ ਕਿਉਂਕਿ ਜੇ ਸਾਡੇ ਬੱਚੇ ਮੋਬਾਈਲ ਦੇ ਵਿੱਚ ụpੜ ਜਾਣਗੇ ਕਹਿਣਾਗੇ ਤਾਂ ਉਹ ਜਿਹੜਾ ਵਾ ਉਹ ਪਿਛਲਾ ਸਾਰਾ ਕੁਝ ਜਿਹੜਾ ਉਹ ਪਰ ਇਹ ਇੱਕ ਵਧੀਆ ਨਹੀਂ ਹੋਊਗਾ ਕਿਉਂਕਿ ਉਹ ਬਿਲਕੁਲ ਸੈਲਫਿਸ਼ ਹੋ ਰਿਹਾ ਹੈ ਬੱਚੀ ਇਹਦੇ ਨਾਲ ਉਹਨਾਂ ਦੇ ਵਿੱਚ ਮਿਲ ਕੇ ਬੈਠਾਂ ਦੀ ਇਕੱਠੇ ਖਾਣ ਦੀ ਜਿਹਨੇ ਸਾਰਾ ਕੋਰਮ ਕੀਤਾ ਆ ਉਹਨਾਂ ਦਾ ਵੈਲਕਮ ਕੀਤਾ ਗਿਆ ਹੈ ਔਰ ਉਹਨਾਂ ਦੇ ਪਾਸੇ ਮਾਲਕੂੜੇ ਜਿਹੜੇ ਕਿ ਜੋ ਸਾਡੇ ਸਬਜਾ ਦੇ ਵਿੱਚ ਹੀ ਕਈ ਬੱਚੇ ਨੂੰ ਮਾਲਕੂੜੇ ਦਾ ਪਤਾ ਹੀ ਨਹੀਂ ਸੀ ਉਹਨਾਂ ਨੂੰ ਦੱਸਿਆ ਗਿਆ ਕਿ ਮਾਲਕੂੜੇ ਕੀ ਹੁੰਦੇ ਆ ਕੀ ਇਹ ਬਣਾਏ ਗਏ ਆ ਉਹ ਸਾਰੀ ਚੀਜ਼ਾਂ ਜਿਹੜੀਆਂ ਆ ਉਹਨਾਂ ਦੇ ਨਾਲ ਜੋੜਿਆ ਗਿਆ ਕਿ ਕਿ ਚਾਹਦਾ ਸੀ ਕਿ ਸਾਡਾ ਪਰਾਣਾ ਛੱਡਿਆ ਚਾਰਾ ਹੋਰ ਬੜਾ ਅਮੀਰ ਬਣ ਸਕੇ ਉਹ ਕਿੰਚਣ ਬਹੁਤ ਸਲਾਦਾ ਜੋ ਕੰਮ ਕਰ ਰਿਹਾ ਜੋ ਕਿ ਪਿੰਡ ਦੀ ਪੰਚਾਇਤ ਹੈ ਸਟਾਫ ਜੋ ਸਕੂਲ ਦਾ ਵੋਹ ਸਲਾਕਾ ਜੋ ਬਾਕੀ ਆਪਾਂ ਹੋਰ ਵੀ ਸਾਰਾ ਨਾਲ ਗੱਲ ਕਰਦੇ ਹਾਂ ਜੀ ਸੱਚੀ ਨਾ ਜੀ ਆਪਣਾ ਮੇਰਾ ਨਾਮ ਹਾਂ ਜੀ ਆ ਸਾਡੇ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਆ tổ ਕੀਤਾ ਹੈ। ਜੀ। ਪਰ ਇਹਦੇ ਵਿੱਚ ਅਸੀਂ ਸਾਡਾ ਪੰਜਾਬੀ ਵਿਰਸਾ ਜਿਹੜਾ ਬਹੁਤ ਹੀ ਅਮੀਰ ਹੈ ਉਹਨੂੰ ਜਿੰਦਾ ਰੱਖਣ ਦੇ ਲਈ ਇੱਕ ਭਰਮਾ ਦਾ ਕੀਤਾ ਹੈ। ਸਾਡੀ ਪੰਚਾਇਤ ਤੇ ਸਾਡੇ ਸਕੂਲ ਦੇ ਸਟਾਫ ਦੇ ਸਹਿਯੋਗ ਨਾਲ ਜਿਹੜਾ ਅਸੀਂ ਟੀਕਾ ਦਾ ਸਭੀਆਂ ਕੁੜੀਆਂ ਦਾ ਸਾਡਾ ਘੇੜ ਦਾ ਜਿਹੜਾ ਪ੍ਰੋਗਰਾਮ ਬਣਾਇਆ ਹੈ ਜੀ। ਪਰ ਅਸੀਂ ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਸਰਦਾਰ ਰਵੀ ਸਿੰਘ ਜੀ ਦਾ ਕਰਦੇ। ਤੇ ਬਾਕੀ ਜਾਣਕਾਰ ਸਾਡੇ ਸਕੂਲ ਬਾਰੇ ਕਰਦਾ। ਤਨ ਸਟੇਕਮੈਂਟ ਸੋਚ ਕਿ ਨਾ ਜੀ ਆਪਣਾ ਅਜੀ ਕਵਿਤਾ ਨੂੰ ਕਵਿਤਾ ਬਰਤੀ ਅੱਜ ਮੈਂ ਮਾ ਤੁਹਾਨੂੰ ਇਹ ਕਿੱਥੋਂ ਖਿਆਲ ਆਇਆ ਕਿ ਆਪਾਂ ਇੱਥੇ ਸਕੂਲ ਦੇ ਵਿੱਚ ਇਹਨਾਂ ਪ੍ਰੋਗਰਾਮ ਕੀਤਾ ਜਾਵੇ ਅ ਦਰਸਲ ਅੱਜਕੱਲ੍ਹ ਤੀਆਂ ਦਾ ਹੀ ਫੰਕਸ਼ਨ ਸਾਰੇ ਪਾਸੇ ਚੱਲ ਰਿਹਾ ਤੇ ਮਾਈਂਡ ਦੇ ਵਿੱਚ ਆਇਆ ਕਿ ਕਿਉਂ ਨਾ ਅਸੀਂ ਆਪਣੇ ਸਕੂਲ ਦੀਆਂ ਬੱਚੀਆਂ ਨੂੰ ਇਹ ਵਾਲਾ ਜਿਹੜਾ ਬੱਚੀਆਂ ਬੱਚੀ ਇਹਨਾਂ ਨੂੰ ਅਸੀਂ ਤੀਆਂ ਦਾ ਫੰਕਸ਼ਨ ਕਰਵਾਈ ਦੇਈਏ ਤੇ ਇਹਦੇ ਰਿਗਾਰਡਿੰਗ ਮੈਂ ਆਪਣੇ ਅਜਮੇਰ ਸਾਹਿਬ ਜਿਹੜੇ ਆਪਣੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਕਿ ਕਿਉਂ ਨਾ ਇਹ ਫੰਕਸ਼ਨੋਂ ਪਾੜ ਕੇ ਕੀਤਾ ਜਾਵੇ ਤੋਂ ਕਹਿੰਦੇ ਬਿਲਕੁਲ ਸਭੀ ਸਾਡੀ ਪਿੰਡ ਦੀਆਂ ਲੇਡੀਜ਼ ਵਿੱਚ ਆਉਂਦੀਆਂ ਕਿ ਇਹ ਤੀਆਂ ਦਾ ਫੰਕਸ਼ਨ ਕਰੀਏ ਤੇ ਸਾਡਾ ਮਕਸਦ ਇਹੀ ਸੀ ਕਿ ਜਿਹੜਾ ਉਹਨਾਂ ਬੁਰਾਨਾ ਵਿਰਸਾ ਜਿਹੜਾ ਸਾਡਾ ਸੱਭਿਆਚਾਰ ਹੈ ਉਹਨੂੰ ਅਸੀਂ ਜਾਗਰੂਕ ਕਰੀਏ ਕਿਉਂਕਿ ਇਹ ਸਾਡੇ ਕੋਲੇ ਇੱਕ ਬਹੁਤ ਹੀ ਵਧੀਆ ਜਿਹੜਾ ਇੱਕ ਪਲੇਟਫਾਰਮ ਸੀ ਕਿ ਦਿੱਤੀਆਂ ਦਾ ਫੰਕਸ਼ਨ ਕਰੀਏ ਤੇ ਨਾਲ ਅਸੀਂ ਰਲ ਕੇ ਪਲਾਨ ਕੀਤਾ ਕਿ ਉਹਨਾਂ ਬੱਚਿਆਂ ਵਾਸਤੇ ਮਾਹੌਲ ਦੇਖੀਏ ਕਿਸੇ ਤਰੀਕੇ ਕੀਤਾ ਜਾਵੇ ਤਾਂ ਜੋ ਬੁਰਾਨਾ ਸਾਰਾ ਜੋ ਸਾਡਾ ਅਮੀਰੀ ਵਿਰਸਾ ਸੀ ਉਹਨੂੰ ਜਾਗਰੂਕ ਕੀਤਾ ਜਾ ਸਕੇ ਬੱਚਿਆਂ ਨੂੰ ਮੋਬਾਈਲ ਚ ਕੱਢਿਆ ਜਾ ਬਿਲਕੁਲ ਬਿਲਕੁਲ ਜੋ ਇਹ ਬੱਚੇ ਅੱਜਕੱਲ ਮੋਬਾਈਲ ਨਾਲ ਹੀ ਲੱਗੇ ਆ ਉਹ ਗਲਤ ਪਾਸੇ ਜਾ ਰਹੇ ਆ ਤੁਸੀਂ ਇਹ ਲੈਣ ਦੇ ਵਿੱਚ ਤਾਂ ਲਿਆ ਰਹੇ ਆ ਕਿ ਆਪਣਾ ਰਿਸ਼ਤਾ ਜੋ ਇਹ ਯਾਦ ਰੱਖਣਾ ਤੇ ਉਹ ਮੋਬਾਈਲ ਚੋਂ ਕਿਉਂਕਿ ਹਰ ਬੱਚੇ ਦੇ ਅੰਦਰ ਬਹੁਤ ਖੁਸ਼ ਹੁੰਦਾ ਬਸ ਸਿਰਫ ਏਮ ਦਾ ਕਿ ਵੀ ਉਹਨੂੰ ਕੱਢਣਾ ਜਿਹੜਾ ਹੈ ਕਿ ਜਿਹੜਾ ਸਾਡੀ ਟੀਮ ਦੇ ਵਿੱਚ ਉਹਨੇ ਅੰਦਰੋਂ ਇਹ ਵਾਲਾ ਕੌਨ ਕਰਦੀ ਹੈ ਜੀ ਤੇ ਫਕੀ ਬਹੁਤ ਵਧੀਆ ਰਿਹਾ ਅਸੀਂ ਧੰਨਵਾਦ ਕਰਦੇ ਆ ਆਪਣੇ ਅਜਮੇਰ ਸਾਹਿਬ ਦਾ ਮੈਂਬਰ ਜੀ ਕੌਸ ਜਿਹੜੇ ਹੈਗੇ ਸਰਪੰਚ ਸਾਹਿਬ ਦਾ ਬਹੁਤ ਹੀ ਵਧੀਆ ਰਿਹਾ ਤੇ ਥੈਂਕ ਯੂ ਸੋ ਮਚ ਦੋਵੇਂ ਮੈਡਮ ਅਲਵਸ ਕਹਦਾ ਤੁਸੀਂ ਤੁਹਾਡੇ ਸਕੂਲ ਦੇ ਵਿੱਚ ਚਾਰਜ ਬਹੁਤ ਵਧੀਆ ਜਿਹੜਾ ਵਾ ਇੱਕ ਸਲਾਗਾ ਜੋ ਜਿਹੜਾ ਇਹ ਕੰਮ ਕੀ ਕੀਤਾ ਗਿਆ ਤੇ ਤੁਸੀਂ ਮਨਾਇਆ ਗਿਆ ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਮੈਂ ਇਹ ਕਹਿਣਾ ਚਾਹੀ ਕਿ ਇੱਕ ਦੇ ਵਿੱਚ ਬਦਲ ਤਾ ਪਹਿਲਾਂ ਇਹ ਕਦੀ ਵੀ ਸੀਦਾ ਕੀਤਾ ਪਰ ਇਸ ਵਾਰ ਕੰਦੇ ਨੇ ਰੱਖੀ ਇਹ ਪ੍ਰਣਤੀ ਦਾ ਬਿਖਾਰੇ ਬੜੀ ਲਾਈ ਕਰ ਰਹੇ ਹੈ ਕਿ ਬੱਚਿਆਂ ਨੂੰ ਆਪਣੇ ਰਾਤਨ ਅਮੀਰੀ ਵਿਸਫਿਟ ਕਰਨ ਜੋਗੀ ओके थैंक यू ਤੁਸੀਂ ਦੇਖ ਰਹੇ ਹੋ ਲਾਈਵ ਫੀਡਾਂ ਪਿੰਡ ਬਦਾਰਪੁਰ ਤੋਂ ਸਕੂਲ ਦੇ ਵਿੱਚ ਜਿੱਥੇ ਕਿ ਬਹੁਤ ਵਧੀਆ ਸਲਾਘਾਯੋਗ ਜਿਹੜਾ ਕੰਮ ਕੀਤਾ ਜਾ ਰਿਹਾ ਵਾ ਤੇ ਜੋ ਇਹ ਬੱਚੇ ਅੱਜ ਕੱਲ ਮੋਬਾਈਲਾਂ ਦੇ ਵਿੱਚ ਵੱਢ ਰਹੇ ਆ ਤੇ ਬਹੁਤ ਹੀ ਗਲਤ ਗਲਤ ਚੀਜ਼ਾਂ ਸਿੱਖ ਰਹੇ ਆ ਤੇ ਇਹਨਾਂ ਸਕੂਲ ਦੇ ਅਪਰਾਲਾ ਜਿਹੜਾ ਕੀਤਾ ਸਕੂਲ ਹੋਇਆ ਮਹਿਰਮਾਨੇ ਜੋ ਪਿੰਡ ਦੀ ਪੰਚਾਇਤ ਨੇ ਬਹੁਤ ਸਲਾਘਾਯੋਗ ਕੀਤਾ ਵਾ ਕਿਉਂਕਿ ਬੱਚਿਆਂ ਨੂੰ ਜਿਹੜਾ ਵਾ ਇਹ ਜਿਹੜਾ ਪੁਰਾਣਾ ਵਿਰਸਾ ਵੀ ਭੁੱਲਦੇ ਜਾ ਰਹੇ ਸੀਗੇ ਤੇ ਬੱਚਿਆਂ ਦੇ ਵਿੱਚ ਜਿਹੜਾ ਫੋਨਾਂ ਦੇ ਵਿੱਚ ਜੋ ਆ ਰਿਹਾ ਵਾ ਉਹ ਵੀ ਬਹੁਤ ਕੋਸ਼ਿਸ਼ ਬਲਤ ਸਿੱਖ ਰਹੇ ਹੀ ਉਹਨਾਂ ਦੇ ਵਿੱਚੋਂ ਇੱਕ ਤਾਂ ਬੱਚਿਆਂ ਦਾ ਧਿਆਨ ਜਿਹੜਾ ਵਾ ਕੱਟ ਹੋਏਗਾ ਇੱਕ ਆਪਣਾ ਵਿਰਸਾ ਜਿਹੜਾ ਵਾ ਉਹ ਥੋੜਾ ਥੋੜਾ ਬੱਚਿਆਂ ਨੂੰ ਪੇ ਦੁਬਾਰਾ ਜ਼ਿਆਦਾ ਹੋਊਗਾ ਧੰਨਵਾਦ ਜੀ ਲਾਈਵ ਤਸਵੀਰਾਂ ਪੇਂਟ ਬਦਾ ਦੋ